ਚੌਂਕੜਾ ਲਗਾਈ ਬੈਠਾ ਵਾਹਿਗੁਰੂ ਤਿਆਰ ਹਾਂ।
ਸ਼ੀਸ਼ੀ ਉੱਤੇ ਜ਼ਾਲਮ ਹੈ, ਰੱਬੀ ਨੂੰ ਚਲਾ ਰਿਹਾ।
ਚੌਂਕੜਾ ਲਗਾਈ ਬੈਠਾ ਵਾਹਿਗੁਰੂ ਤਿਆਰ ਹਾਂ।
ਜਾ ਕੇ ਉਹ ਕਿੱਥੇ ਚੱਲੇ ਖਾਨੀ ਹੁਣ ਮਾਰ ਬਚਾ ਕੇ।
ਉਹ ਨੱਸਣਾ ਕੰਮਣਾ ਮਰਦ ਦਾ, ਮਰਦ ਦਾ, ਮਰਦ ਦਾ। ਨੱਸਣਾ ਕੰਮਣਾ ਮਰਦ ਦਾ, ਰਣ ਕੰਡ ਵਿਖਾ ਕੇ। ਹੋ ਨੱਸਣਾ ਕੰਮਣਾ ਮਰਦ ਦਾ, ਰਣ ਕੰਡ ਵਿਖਾ ਕੇ। ਹੋ
ਉਹ ਨੱਸਣਾ ਕੰਮਣਾ ਮਰਦ ਦਾ ਰਣ ਕੰਡ ਵਿਖਾ ਕੇ। ਓ ਉਹ ਨੱਸਣਾ ਕੰਮਣਾ ਮਰਦ ਦਾ ਰਣ ਕੰਡ ਵਿਖਾ ਕੇ। ਉਹ ਨੱਸਣਾ ਕੰਮਣਾ ਮਰਦ ਦਾ ਰਣ ਕੰਡ ਵਿਖਾ ਕੇ।
ਹੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਓ
ਉਹ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ।
ਚੌਂਕੜਾ ਲਗਾਈ ਬੈਠਾ ਵਾਹਿਗੁਰੂ ਤਿਆਰ ਹਾਂ।
ਸ਼ੀਸ਼ੀ ਉੱਤੇ ਜ਼ਾਲਮ ਹੈ, ਰੱਬੀ ਨੂੰ ਚਲਾ ਰਿਹਾ।
ਚੌਂਕੜਾ ਲਗਾਈ ਬੈਠਾ ਵਾਹਿਗੁਰੂ ਤਿਆਰ ਹਾਂ।
ਸ਼ੀਸ਼ੀ ਉੱਤੇ ਜ਼ਾਲਮ ਹੈ, ਰੱਬੀ ਨੂੰ ਚਲਾ ਰਿਹਾ।
ਐਸੀ ਵਗੇ ਖੂਨ ਦੀ ਧਾਰਾ, ਕੈਸਾ ਬਣਿਆ ਅੱਜ ਵਣਜਾਰਾ। ਐਸੀ ਵਗੇ ਖੂਨ ਦੀ ਧਾਰਾ, ਕੈਸਾ ਬਣਿਆ ਅੱਜ ਵਣਜਾਰਾ। ਮੁੱਲ ਲੱਖ ਤੇ ਕਰੋੜ ਇੱਕ ਕੇਸ ਦਾ, ਹੋ ਮੁੱਲ ਲੱਖ ਤੇ ਕਰੋੜ ਇੱਕ ਕੇਸ ਦਾ, ਹੋ ਕੋਈ ਸਾਨੀ ਨਾ ਜਗਤ ਵਿੱਚ ਇਸ ਦਾ।
ਕਿੱਦਾਂ ਦਾ ਰਾਜ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਫਤਿਹ ਸਰਹੰਦ ਨੂੰ ਫਤਿਹ ਕੀਤਾ, ਜਿਹੜੀ ਸਰਹੰਦ ਬੜੀ ਜਿਹਨੇ ਬੜਾ ਕਹਿਰ ਕੀਤਾ ਸੀਗਾ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਆਪਣਾ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਹਦੀਆਂ ਧੁੰਮਾਂ ਅੱਜ ਵੀ ਅਫਗਾਨਿਸਤਾਨ ਦੇ ਵਿੱਚ ਪੈਂਦੀਆਂ ਵਾ, ਤੇ ਉਹ ਜਦੋਂ ਸਾਡਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਜਦੋਂ ਉਹਨਾਂ ਦੀਆਂ ਕਥਾਵਾਂ ਸੁਣਦੇ ਆ। ਆ ਇੱਥੇ ਬੀਬੀ ਦਲੇਰ ਕੌਰ ਜੀ ਦਾ ਢਾਡੀ ਜਥਾ ਹੁਣੇ ਦੱਸ ਕੇ ਗਿਆ, ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਇਤਿਹਾਸ ਨੂੰ ਦੱਸਿਆ ਕਿ
ਉਹ ਜਦ ਮੈਂ ਦੇਖੀ ਆ ਜਾ ਕੇ ਸਕੂਲ ਅੰਦਰ, ਆ ਪੜਨ ਵਾਲਿਆਂ ਦੀ ਧੜ ਤੇ ਸੀਸ ਕੋਈ ਨਾ। ਉਹ ਜਦ ਮੈਂ ਵੇਖੀ ਆ ਜਾ ਕੇ ਸਕੂਲ ਅੰਦਰ, ਪੜਨ ਵਾਲਿਆਂ ਦੇ ਧੜ ਤੇ ਸੀਸ ਕੋਈ ਨਾ। ਸਾਹਿਬਜ਼ਾਦਿਆਂ ਤੋਂ ਸਿੱਖੋ ਕਿੱਦਾਂ ਸਿਦਕ ਨਿਭਾਈਦਾ। ਸਾਹਿਬਜ਼ਾਦਿਆਂ ਤੋਂ ਸਿੱਖੋ ਕਿੱਦਾਂ।
ਹੈ ਮੇਰਾ ਹੀ ਰੂਪ ਹੈ, ਜਿਨ੍ਹਾਂ ਦੀ ਅਨੰਤ ਹੈ।
ਅਸੀਂ ਉਹਦੇ, ਉਹ ਸਾਡਾ, ਆਪੇ ਅੰਸ਼ ਵੰਸ਼ ਹੈ।
ਅਸੀਂ ਉਹਦੇ, ਉਹ ਸਾਡਾ, ਆਪੇ ਅੰਸ਼ ਵੰਸ਼ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਿਰਭਉ ਨਿਰਵੈਰ ਹੈ।
ਨਿਰਭਉ ਨਿਰਵੈਰ ਹੈ।
ਨਿਰਭਉ ਨਿਰਵੈਰ ਹੈ।
ਨਿਰਵੈਰ ਹੈ।
ਨਿਰਭਉ ਨਿਰਵੈਰ ਹੈ, ਦਇਆਲੂ ਦਇਆਵੰਤ ਹੈ।
ਨਿਰਵੈਰ ਹੈ, ਦਇਆਲੂ ਦਇਆਵੰਤ ਹੈ।
ਸਦਾ ਹੀ ਸਦਾ ਹੀ ਬੇਅੰਤ ਹੈ ਹੋ।